ਮੇਰਾ ਬਾਪੂ ਇੱਕ ਗੱਲ ਸੱਚੀ ਕਹਿੰਦਾ ਸੀ, ਕਹਿੰਦਾ, "ਪੁੱਤਰਾ, ਅੰਗਰੇਜ਼ਾਂ ਨੇ ਬਹੁਤ ਮਿਹਨਤ ਕੀਤੀ ਐ, ਅੰਗਰੇਜ਼ ਐਵੇਂ ਦੇਸ਼ ਛੱਡ ਕੇ ਨਹੀਂ ਗਏ, ਅੰਗਰੇਜ਼ ਤੁਹਾਨੂੰ ਸਾਰੀ ਉਮਰ ਵਾਸਤੇ ਗੁਲਾਮ ਕਰ ਗਏ ਆ।" ਇਹ ਇੰਡੀਆ, ਭਾਰਤ ਨੇ ਸਾਰੀ ਉਮਰ ਅੰਗਰੇਜ਼ਾਂ ਦੀ ਗੁਲਾਮੀ ਕਰੂਗਾ। ਹੁਣ ਆਹ ਬੰਦਾ ਇਹ ਗੱਲ ਕਹਿੰਦਾ ਵੀ RBI, Reserve Bank of India। ਹੁਣ ਤੁਸੀਂ ਆਹ ਨੋਟ ਤੇ ਮੈਂ ਜਾਣਾ ਮਾੜਾ ਜਿਹਾ, ਇਹ ਨੋਟ ਤੇ ਕੀ ਲਿਖਿਆ ਤੇ ਆਹ 1 ਰੁਪਈਏ ਦੇ ਨੋਟ ਤੇ ਕੀ ਐ? ਇਸ ਨੋਟ ਦੇ ਉੱਪਰ ਲਿਖਿਆ ਭਾਰਤੀ ਰਿਜ਼ਰਵ ਬੈਂਕ, ਕੇਂਦਰੀ ਸਰਕਾਰ ਦੁਆਰਾ ਪ੍ਰਤਿਆਭੂਤ, ਕੇਂਦਰੀ ਸਰਕਾਰ ਦੁਆਰਾ ਪ੍ਰਤਿਆਭੂਤ। ਇੱਥੇ ਲਿਖਿਆ Reserve Bank of India, granted by the central government। मैं धारक को 500 रुपए अदा करने का वचन देता हूं। ਵਚਨ ਦਿੱਤਾ, ਆਪਾਂ ਨੂੰ ਰੁਪਈਏ ਨਹੀਂ ਦਿੱਤੇ, ਵਚਨ ਦਿੱਤਾ ਨੇ। ਇਹਦੇ ਨਾਲ ਤੁਸੀਂ ਲੈਣ ਦੇਣ ਕਰ ਸਕਦੇ ਜੀ। ਗਵਰਨਰ ਦੇ ਸਾਈਨ ਨੇ, ਸ਼ਕਤੀਕਾਂਤ ਦਾਸ ਦੇ ਸਾਈਨ ਨੇ। ਇਹ ਆ ਵਚਨ, ਪ੍ਰੋਮਿਸ, ਜਿਹੜਾ ਤੁਹਾਡੇ ਨਾਲ ਬੈਂਕ ਨੇ ਕਰਤਾ। ਇਹ ਆ ਰੁਪਈਆ, ਸਹੀ ਰੁਪਈਆ ਇਹ ਆ। ਜੇਕਰ ਇਹ ਤੁਹਾਡੇ ਕੋਲ 15 ਰੁਪਈਏ ਨੇ ਤਾਂ ਤੁਸੀਂ 1 ਤੋਲੇ ਸੋਨੇ ਦੇ ਮਾਲਕ ਜੇ। ਜੇਕਰ ਕਿਤੇ ਤੁਹਾਡੇ ਬਾਪ ਦਾਦੇ ਉਸ ਵਕਤ ਸੋਨਾ ਮੰਗ ਲੈਂਦੇ ਤਾਂ ਉਹਨਾਂ ਸਰਕਾਰ ਨੂੰ ਦੇਣਾ ਪੈਣਾ ਸੀ, RBI ਨੂੰ ਦੇਣਾ ਪੈਣਾ ਸੀ। ਤਾਂ ਮਿੱਤਰੋ, ਜਿਹੜੀ ਸੈਂਟਰਲ ਗਵਰਨਮੈਂਟ ਆ ਨਾ, ਸੈਂਟਰਲ ਗਵਰਨਮੈਂਟ ਨੂੰ ਪਤਾ ਕੌਣ ਹੈਂਡਲ ਕਰਦਾ? ਉਹਨਾਂ ਨੂੰ ਪਾਰਲੀਮੈਂਟ ਆਫ ਇੰਗਲੈਂਡ ਹੈਂਡਲ ਕਰਦੀ ਆ। ਇਹ ਆਪਣਾ ਕੇਂਦਰੀ ਸਰਕਾਰ ਨਹੀਂ, ਮੋਦੀ ਸਰਕਾਰ ਨਹੀਂ। Granted by the central government, ਆਹ ਵੇਖੋ, ਕੇਂਦਰੀ ਸਰਕਾਰ ਦੁਆਰਾ ਪ੍ਰਤਿਆਭੂਤ। ਭਾਰਤੀ ਕੇਂਦਰੀ ਸਰਕਾਰ ਦੁਆਰਾ ਪ੍ਰਤਿਆਭੂਤ ਕਿਉਂ ਨਹੀਂ ਲਿਖ ਸਕਦੇ? ਹਾਂ, ਸੈਂਟਰਲ ਗਵਰਨਮੈਂਟ ਆਫ ਇੰਡੀਆ ਕਿਉਂ ਨਹੀਂ ਲਿਖ ਸਕਦੇ? ਲਿਖਣਾ ਇਹਨਾਂ ਨੂੰ ਇਹ ਚਾਹੀਦਾ ਸੀ ਨਾ, ਸੈਂਟਰਲ ਗਵਰਨਮੈਂਟ ਆਫ ਇੰਡੀਆ। ਇਹਨਾਂ ਨੇ ਇੱਥੇ ਲਿਖਿਆ ਹੀ ਨਹੀਂ। ਇਹ ਸਰਾਸਰ ਇੱਕ ਵਚਨ ਆ ਜਿਹੜਾ ਕਿ ਇੰਗਲੈਂਡ ਨੇ ਇਹਨਾਂ ਨੂੰ ਵਚਨ ਦੇਤਾ, ਇੰਗਲੈਂਡ ਦੀ ਸਰਕਾਰ ਨੇ, ਪਾਰਲੀਮੈਂਟ ਨੇ ਸਿੱਧੀ ਗੱਲ ਕਹਿਤਾ ਵੀ ਆਪਣੇ ਤੇ ਹਜੇ ਵੀ ਗੋਰੇ ਰਾਜ ਕਰੀ ਜਾਂਦੇ, ਆਪਾਂ ਨੂੰ ਇਹਨਾਂ ਨੋਟਾਂ 'ਚ ਉਲਝਾ ਗਏ ਨੇ। ਇੰਨੀ ਸਿਰਦਰਦੀ ਦੇਤੀ ਇਹਨਾਂ, ਟੈਨਸ਼ਨ ਦੇਤੀ ਇਹਨਾਂ ਨੋਟਾਂ ਦੀ ਵਜ੍ਹਾ ਕਰਕੇ। ਜੇਕਰ ਇਹ ਨੋਟ ਨਾ ਨਾ ਹੁੰਦੇ, ਆਪਾਂ ਸਾਰੇ ਕੰਮ ਕਰਦੇ ਹੁੰਦੇ। ਮੈਂ ਵੀ ਕੰਮ, ਮੈਂ ਡਾਕਟਰ ਹਾਂ, ਮੈਂ ਕੰਮ ਕਰਦਾ ਹੁੰਦਾ, ਮੈਂ ਦਵਾਈ ਦਿੰਦਾ ਹੁੰਦਾ ਵੀ ਭਾਈ ਮੈਂ ਜ਼ਿਮੀਂਦਾਰ ਦੇ ਬੱਚੇ ਨੂੰ ਦਵਾਈ ਦੇ ਕੇ ਆਉਣੀ, ਉਹ ਤੋਂ ਮੈਂ ਅਨਾਜ ਲੈਣਾ, ਮੈਂ ਚਮਿਆਰ ਦੇ ਬੱਚੇ ਨੂੰ ਦਵਾਈ ਦੇ ਕੇ ਆਉਣੀ, ਉਹ ਤੋਂ ਮੈਂ ਜੁੱਤੀਆਂ ਲੈਣੀਆਂ, ਮੈਂ ਆਪਣੇ ਨਾਈ ਦੇ ਬੱਚਿਆਂ ਨੂੰ ਦਵਾਈ ਦੇ ਕੇ ਆਉਣੀ, ਉਹ ਤੋਂ ਮੈਂ ਦਾੜ੍ਹੀ ਕਟਾਉਣੀ। ਇਦਾਂ ਚੱਲਦਾ ਕੰਮ। ਆਹ ਨੋਟਾਂ ਨੇ ਆਣ ਕੇ ਸਿਆਪਾ ਖੜ੍ਹਾ ਕੀਤਾ। ਆਹ ਨੋਟਾਂ ਨੇ ਜ਼ਿੰਦਗੀ ਹਰਾਮ ਕਰਤੀ ਆ। ਜੇਕਰ ਇਹ ਨਾ ਹੁੰਦੇ ਤਾਂ ਅੱਜ ਸਾਰੇ ਸੁਖੀ ਸੀ, ਨਾ ਬਿਮਾਰੀਆਂ ਹੋਣੀਆਂ ਸੀ, ਹੈਨਾ, ਤੇ ਨਾ ਆਪਾਂ ਨੂੰ ਕਿਤੇ ਜਾਣਾ ਪੈਣਾ ਸੀ, ਨਾ ਕੁਛ ਕਰਨਾ ਪੈਣਾ ਸੀ। ਦੀ ਡੇਟ ਦੇ ਵਿੱਚ ਹਰ ਇੱਕ ਪਿੰਡ ਦੇ ਵਿੱਚ ਕਰਜ਼ਾ, ਕੋਈ ਵੀ ਬੰਦਾ ਇਹੋ ਜਿਹਾ ਨਹੀਂ ਜਿਹਦੇ ਸਿਰ ਕਰਜ਼ਾ ਨਹੀਂ। ਦੱਸੋ ਵੀ ਇਹ ਕਿਉਂ ਹੋ ਰਿਹਾ, ਕੀ ਪਾਲਿਸੀ ਆ, ਸਮਝ ਚੋਂ ਪਰੇ ਆ। ਐਸ ਬੰਦੇ ਨੇ ਇਹ ਯਤਨ ਕੀਤਾ, ਐਸ ਬੰਦੇ ਦੇ ਸਾਰੇ ਵਰਡ ਨੇ ਜਿਹੜੇ ਮੈਂ ਤੁਹਾਡੇ ਅੱਗੇ ਰੱਖੇ ਨੇ। ਮੈਂ ਕੁਛ ਨਹੀਂ ਕਿਹਾ, ਮੈਂ ਇਸ ਬੰਦੇ ਦੀ ਗੱਲ ਸਮਝੀ ਤੇ ਤੁਹਾਡੇ ਅੱਗੇ ਰੱਖੀ।